ਵਾਰਡ ਨੰਬਰ ਚੌਦਾਂ ਦੇ ਵਿੱਚ ਆਪਣਾ ਸਾਡੇ ਕੌਂਸਲਰ ਹੈਗੇ ਨੇ ਗਣੇਸ਼ ਮਹਾਜਨ ਜੀ, ਇਹਨਾਂ ਦੇ ਇਲਾਕੇ ਦੇ ਵਿੱਚ ਅਸੀਂ ਆਏ ਹਾਂ ਔਰ ਇੱਥੇ ਗਲੀ ਦਾ ਨਿਰਮਾਣ ਜਿਹੜਾ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਹੁਣ ਆਸਤਾ ਆਸਤਾ ਜਿਹੜੇ ਹੋਰ ਵੀ, ਕਿਉਂਕਿ ਬਹੁਤ ਸਾਰੇ ਪੈਸੇ, ਕਿੰਨੇ ਪੈਸੇ ਤੁਹਾਡੇ ਪਾਸ ਆ ਇਸ ਗਲੀਆਂ ਦੇ? ਸਾਢੇ ਅਠਾਰਾਂ ਲੱਖ ਰੁਪਈਆ ਇਹਨਾਂ ਦੀਆਂ ਗਲੀਆਂ ਦਾ ਪਾਸ ਹੈਗਾ ਔਰ ਸਾਢੇ ਅਠਾਰਾਂ ਲੱਖ ਦੀ ਲਾਗਤ ਨਾਲ ਜਿਹੜੀਆਂ ਦੋ, ਤਿੰਨ, ਚਾਰ ਜਿੰਨੀਆਂ ਵੀ ਗਲੀਆਂ ਬਣ ਸਕੀਆਂ, ਉਹ ਬਣਨਗੀਆਂ। ਔਰ ਮੈਂ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇੱਥੋਂ ਦੇ ਅਹ, ਰਹਿਣ ਵਾਲੇ ਵਾਸੀਆਂ ਨੂੰ ਵੀ, ਵੀ ਉਹਨਾਂ ਦੀ ਗਲੀ ਦਾ ਚਲੋ ਕੰਮ ਲੇਟ ਸ਼ੁਰੂ ਹੋਇਆ ਪਰ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਹੁਣ ਜਿਹੜੇ ਆ ਬਹੁਤ ਸਾਰੇ ਕੰਮ ਲੋਕਾਂ ਦੇ ਹੋਣ ਜਾਣ ਜਾਣਗੇ। ਔਰ ਮੈਂ ਇੱਕ ਵਾਰੀ ਗਣੇਸ਼ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਦੇ ਇਲਾਕੇ ਦਾ ਕੰਮ ਜਿਹੜਾ ਬੜੀ ਦੇਰ ਦੇ ਬਾਅਦ ਸ਼ੁਰੂ ਹੋਣ ਜਾ ਰਿਹਾ।
ਨਿਗਮ ਨਿਗਮ ਵੱਲੋਂ ਹੋਰ ਵੀ ਵਾਰਡਾਂ ਦੇ ਵਿੱਚ ਕੰਮ ਸਟਾਰਟ ਕੀਤਾ?
ਲਗਭਗ ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਕੰਮ ਸ਼ੁਰੂ ਹੋ ਰਿਹਾ ਜੀ। ਲਗਭਗ ਅਠਾਰਾਂ ਉੱਨੀ ਕਰੋੜ ਰੁਪਏ ਦੇ ਕੰਮ ਜਿਹੜੇ ਆ ਨਿਗਮ ਵੱਲੋਂ ਅਸੀਂ ਲਗਾਏ ਸੀਗੇ, ਜਿਹੜੇ ਲਗਭਗ ਸਾਰਿਆਂ ਨੂੰ ਵਰਕ ਆਰਡਰ ਦੇ ਦਿੱਤੇ ਗਏ ਆ। ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਹੀ ਕੰਮ ਜਿਹੜਾ ਇਸ ਵੇਲੇ ਸਟਾਰਟ ਹੈ ਔਰ ਕਿਤੇ ਦੋ ਦਿਨ ਠਹਿਰ ਕੇ ਹੋ ਜਾਏਗਾ, ਕਿਤੇ ਚਾਰ ਦਿਨ ਠਹਿਰ ਕੇ ਹੋ ਜਾਏਗਾ। ਲਗਭਗ ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਹੀ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਵਾਰਡ ਨੰਬਰ ਚੌਦਾਂ ਦੇ ਵਿੱਚ ਆਪਣਾ ਸਾਡੇ ਕੌਂਸਲਰ ਹੈਗੇ ਨੇ ਗਣੇਸ਼ ਮਹਾਜਨ ਜੀ, ਇਹਨਾਂ ਦੇ ਇਲਾਕੇ ਦੇ ਵਿੱਚ ਅਸੀਂ ਆਏ ਹਾਂ ਔਰ ਇੱਥੇ ਗਲੀ ਦਾ ਨਿਰਮਾਣ ਜਿਹੜਾ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਹੁਣ ਆਸਤਾ ਆਸਤਾ ਜਿਹੜੇ ਹੋਰ ਵੀ, ਕਿਉਂਕਿ ਬਹੁਤ ਸਾਰੇ ਪੈਸੇ, ਕਿੰਨੇ ਪੈਸੇ ਤੁਹਾਡੇ ਪਾਸ ਆ ਇਸ ਗਲੀਆਂ ਦੇ? ਸਾਢੇ ਅਠਾਰਾਂ ਲੱਖ ਰੁਪਈਆ ਇਹਨਾਂ ਦੀਆਂ ਗਲੀਆਂ ਦਾ ਪਾਸ ਹੈਗਾ ਔਰ ਸਾਢੇ ਅਠਾਰਾਂ ਲੱਖ ਦੀ ਲਾਗਤ ਨਾਲ ਜਿਹੜੀਆਂ ਦੋ, ਤਿੰਨ, ਚਾਰ ਜਿੰਨੀਆਂ ਵੀ ਗਲੀਆਂ ਬਣ ਸਕੀਆਂ, ਉਹ ਬਣਨਗੀਆਂ। ਔਰ ਮੈਂ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇੱਥੋਂ ਦੇ ਅਹ, ਰਹਿਣ ਵਾਲੇ ਵਾਸੀਆਂ ਨੂੰ ਵੀ, ਵੀ ਉਹਨਾਂ ਦੀ ਗਲੀ ਦਾ ਚਲੋ ਕੰਮ ਲੇਟ ਸ਼ੁਰੂ ਹੋਇਆ ਪਰ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਹੁਣ ਜਿਹੜੇ ਆ ਬਹੁਤ ਸਾਰੇ ਕੰਮ ਲੋਕਾਂ ਦੇ ਹੋਣ ਜਾਣ ਜਾਣਗੇ। ਔਰ ਮੈਂ ਇੱਕ ਵਾਰੀ ਗਣੇਸ਼ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਦੇ ਇਲਾਕੇ ਦਾ ਕੰਮ ਜਿਹੜਾ ਬੜੀ ਦੇਰ ਦੇ ਬਾਅਦ ਸ਼ੁਰੂ ਹੋਣ ਜਾ ਰਿਹਾ।
ਨਿਗਮ ਨਿਗਮ ਵੱਲੋਂ ਹੋਰ ਵੀ ਵਾਰਡਾਂ ਦੇ ਵਿੱਚ ਕੰਮ ਸਟਾਰਟ ਕੀਤਾ?
ਲਗਭਗ ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਕੰਮ ਸ਼ੁਰੂ ਹੋ ਰਿਹਾ ਜੀ। ਲਗਭਗ ਅਠਾਰਾਂ ਉੱਨੀ ਕਰੋੜ ਰੁਪਏ ਦੇ ਕੰਮ ਜਿਹੜੇ ਆ ਨਿਗਮ ਵੱਲੋਂ ਅਸੀਂ ਲਗਾਏ ਸੀਗੇ, ਜਿਹੜੇ ਲਗਭਗ ਸਾਰਿਆਂ ਨੂੰ ਵਰਕ ਆਰਡਰ ਦੇ ਦਿੱਤੇ ਗਏ ਆ। ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਹੀ ਕੰਮ ਜਿਹੜਾ ਇਸ ਵੇਲੇ ਸਟਾਰਟ ਹੈ ਔਰ ਕਿਤੇ ਦੋ ਦਿਨ ਠਹਿਰ ਕੇ ਹੋ ਜਾਏਗਾ, ਕਿਤੇ ਚਾਰ ਦਿਨ ਠਹਿਰ ਕੇ ਹੋ ਜਾਏਗਾ। ਲਗਭਗ ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਹੀ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।